एपी24 देख रहे सारे दर्शकों का स्वागत है नशा विरोधी मुहिम पुलिस ने घर-घर में जाकर चलाई तलाशी मुहिम पंजाब पुलिस ਵੱਲੋਂ ਨਸ਼ਾ ਤਸਕਰਾ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਲਗਾਤਾਰ ਵੱਖ-ਵੱਖ ਮੁਹਿੰਮ ਚਲਾਈ ਜਾਂਦੀਆਂ ਹਨ ਇਸੇ ਲੜੀ ਤਹਿਤ ਜ਼ਿਲ੍ਹਾ ਫਤਿਹਗੜ ਸਾਹਿਬ ਪੁਲਿਸ ਵੱਲੋਂ ਐਸਐਸਪੀ ਸ਼ੁਭਮ ਅਗਰਵਾਲ ਦੀ ਅਗਵਾਈ ਦੇ ਵਿੱਚ ਫਤਿਹਗੜ ਸਾਹਿਬ ਅਤੇ ਲੋਹਾਨਗਰੀ ਮੰਡੀ ਗੋਬਿੰਦਗੜ ਦੇ ਇਲਾਕੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਇਸ ਦੌਰਾਨ ਐਸਐਸਪੀ ਸ਼ੁਭਮ ਅਗਰਵਾਲ ਅਤੇ ਉਹਨਾਂ ਦੀ ਪੂਰੀ ਟੀਮ ਇਸ ਸਰਚ ਆਪਰੇਸ਼ਨ ਦੇ ਵਿੱਚ ਸ਼ਾਮਲ ਹੋਈ ਇਸ ਬਾਰੇ ਜਾਣਕਾਰੀ ਦਿੰਦਿਆਂ ਫਤਗੜ ਸਾਹਿਬ ਦੇ ਐਸਐਸਪੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਪੰਜਾਬ ਦੇ ਡੀਜੀਪੀ ਦੇ ਹੁਕਮ ਅਨੁਸਾਰ ਭੈੜੇ ਅਨਸਰਾਂ ਤੇ ਨਸ਼ਾ ਤਸਕਰਾ ਖਿਲਾਫ ਸਮੇਂ-ਸਮੇਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਪੰਜਾਬ ਪੁਲਿਸ ਨਸ਼ਾ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਤਹਿਤ ਕਾਰਵਾਈ ਕਰ ਰਹੀ ਹੈ ਉਸੇ ਲੜੀ ਦੇ ਤਹਿਤ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਇਸ ਦੌਰਾਨ 9 ਮਾਮਲੇ ਦਰਜ ਕਰ 10 ਵਿਅਕਤੀ ਕਾਬੂ ਕੀਤੇ ਗਏ ਹਨ ਅਤੇ ਇਹ ਆਪਰੇਸ਼ਨ ਹਜੇ ਜਾਰੀ ਰਹੇਗਾ ਪੇਸ਼ ਹੈ EP24 ਤੋਂ ਨितीश ਗੋਤਮ ਦੀ ਖਾਸ ਰਿਪੋਰਟ ਚੰਗੀ ਪੱਧਰ ਤੇ ਇੱਕ ਜਿਹੜੀ ਹੈ ਮੁਹਿੰਮ ਚਾਲੂ ਕੀਤੀ ਗਈ ਹੈ ਤੇ ਅੱਜ ਇਸ ਵਕਤ ਅਸੀਂ ਤਰਖਾਨ ਮਾਜਰਾ ਦੇ ਜਿਹੜੇ ਪਿੰਡ ਦੇ ਏਰੀਆ ਦੇ ਵਿੱਚ ਹੈਗੇ ਸਾਡੇ ਕੋ ਸਰਪੰਚ ਸਾਹਿਬ ਤੇ ਹੋਰ ਜਿਹੜੇ ਹੈਗੇ ਤੇ ਜਿਹੜੇ ਆਮ ਪਬਲਿਕ ਉਹ ਵੀ ਸਾਡੇ ਨਾਲ ਖੜੀ ਹੋਈ ਹੈ ਤੇ ਇਹਨਾਂ ਦੇ ਨਾਲ ਬੜੀ ਗੱਲ ਹੋਈ ਨਾਗਾ ਡਿਟੇਲਸ ਤੇ ਅਹੀ ਗੱਲ ਹੋਈ ਆ ਪਿੰਡ ਚ ਬਿਲਕੁਲ ਵੀ ਨਿਸ਼ਾਨੀ ਰਹਿਣ ਦੇਣਾ ਇਲਾਕੇ ਚ ਨਿਸ਼ਾਨੀ ਰਹਿਣ ਦੇਣਾ ਸਵੇਰ ਤੋਂ ਸਾਡੀਆਂ ਟੀਮਾਂ ਟੋਟਲ ਜਿਹੜੀ ਹੈਗੀ ਆ ਆਪਣੇ ਜ਼ਿਲੇ ਜ਼ਿਲਾ ਫਤਿਹਗੜ ਸਾਹਿਬ ਦੇ ਵਕਫਾ ਇਲਾਕਿਆਂ ਦੇ ਵਿੱਚ ਆ ਆਪਾਂ ਜਿਹੜੀ ਇਹ ਕਸਵ ਆਪਰੇਸ਼ਨ ਕਰ ਰਹੇ ਨੇ ਉਹਨਾਂ ਦੇ ਵਿੱਚੋਂ ਇੱਕ ਅੱਧਰ ਵੀ ਚੱਲਦਾ ਪਿਆ ਹੈ ਤੇ ਹੁਣ ਤੱਕ ਕਾਫੀ ਜਿਹੜੀ ਹੈਗੀ ਆ ਕਰੀਬ ਅਸੀਂ ਹੁਣ ਤੱਕ ਆ ਕਰੀਬ ਹੁਣ ਤੱਕ ਕਰੀਬ ਅਸੀਂ ਜਿਹੜੇ 9 ਪਰਚੇ ਵੀ ਸੰਬੰਧੀ ਦਰਜ ਹੋ ਚੁੱਕੇ ਹੈ ਤੇ ਕਰੀਬ 10 ਬੰਦੇ ਆ ਗ੍ਰਫਤਾਰ ਵੀ ਕਰ ਚੁੱਕੇ ਆਗੇ ਵੀ ਕਾਰਵਾਈ ਜਾਰੀ ਹੈ ਤੇ ਆਪਣਾ ਜਿਹੜੇ ਸਰਪੰਚ ਸਾਹਿਬ ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਇਸ ਪਿੰਡ ਦੇ ਵਿੱਚ ਇੱਕ ਸਟਰੋਂਗ ਰੈਜ਼ੋਲੂਸ਼ਨ ਪਾਸ ਕਰਨਗੇ ਇੱਕ ਮਤਾ ਪਾਸ ਕਰਨਗੇ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਉਹਨੂੰ ਵੇਚਣ ਜਾਂ ਉਹਨੂੰ ਕੀ ਕਹਿੰਦੇ ਕੰਜ਼ਿਊਮ ਕਰਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਰੋਲ ਸਾਹਮਣੇ ਆਂਦਾ ਉਹਦੇ ਪਰਿਵਾਰ ਨੂੰ ਸਰਪੰਚ ਵੱਲੋਂ ਸਰਪੰਚ ਸਾਹਿਬ ਵੱਲੋਂ ਤੇ ਬਿਲਕੁਲ ਕਿਸੇ ਵੀ ਤਰੀਕੇ ਦਾ ਪੰਚਾਇਤ ਵੱਲੋਂ ਕੋਈ ਸਪੋਰਟ ਨਹੀਂ ਰਹੇਗਾ ਤੇ ਮੇਰਾ ਪਬਲਿਕ ਨੂੰ ਇਹੀ ਪੁਲਿਸ ਵੱਲੋਂ ਆਸ਼ਵਾਸਨ ਹੈ ਕਿ ਪੁਲਿਸ ਤੁਹਾਡੇ ਨਾਲ ਅਸੀਂ ਬਿਲਕੁਲ ਇੱਥੇ ਸਫਾਇਆ ਕਰ ਦੇਣਾ ਹੈ ਜੀ ਕੋਈ ਵੀ ਬੰਦਾ ਮੇਰੀ ਮੀਡੀਆ ਦੇ ਰਾਈ ਜਿਹੜੇ ਸਾਡੇ ਹੋਰ ਵਿਅਕਤੀ ਉਹਨਾਂ ਨੂੰ ਵੀ ਮੇਰੇ ਸਬ ਮੀਡੀਆ ਸੱਜਣਾਂ ਲਈ ਬੇਨਤੀ ਹੈ ਕੋਈ ਵੀ ਵਿਅਕਤੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਜੇਕਰ ਮਿਲਦੀ ਹੈ ਕੋਈ ਬੰਦਾ ਵੇਚਦਾ ਹੈ ਜਾਂ ਇਦਾਂ ਦੇ ਕਿਸੇ ਵੀ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਨੌਲ ਹੈ ਤੁਸੀਂ ਸਾਡਾ ਰਾਬਤਾ ਕਰੋ ਆਪਣੇ ਲੋਕਲ ਐਸਐਚਓ ਸਾਹਿਬ ਨੂੰ ਦੱਸਿਓ ਜਾਂ ਮੈਨੂੰ ਵੀ ਤੁਸੀਂ ਦੱਸ ਸਕਦੇ ਹੋ ਬਿਲਕੁਲ 24/7 ਸਾਡੀ ਜਿਹੜੀ ਹੈਲਪਲਾਈਨ ਹੈ ਉਹ ਚੱਲੂ ਤੁਹਾਡੀ ਜਿਹੜੀ ਆਈਡੈਂਟੀਟੀ ਗੁਪਤ ਰਹੇਗੀ ਤੇ ਆਪਾਂ ਉਸ ਬੰਦੇ ਤੇ ਸਮੇਂ ਸਿਰ ਤਰੀਕੇ ਨਾਲ ਕਾਨੂੰਨੀ ਕਾਰਵਾਈ ਕਰਕੇ ਕਰਾਂਗੇ ਇਹ ਸਮਾਜ ਉਹਨਾਂ ਪ੍ਰਤੀ ਜਦੋਂ ਅਸੀਂ ਸੋਚਿਆ ਕਿ ਦੇਖੋ ਆਪਾਂ ਬੇਸਿਕਲੀ 24/7 ਜਿਹੜੇ ਹੈਗੇ ਆ ਇਹਦੇ 'ਚ ਲੱਗੇ ਹੋਏ ਤੇ 360 ਡਿਗਰੀ ਤਰੀਕੇ ਨਾਲ ਇਸ ਤੇ ਆਪਾਂ ਕਾਰਵਾਈ ਕਰਾਂਗੇ ਭਾਵੇਂ ਉਹ ਡਿਮੋਲੀਸ਼ਨ ਨੂੰ ਲੈ ਕੇ ਹੋ ਭਾਵੇਂ ਉਹ ਅਵੇਅਰਨੈਸ ਨੂੰ ਲੈ ਕੇ ਹੋ ਭਾਵੇਂ ਸਪਲਾਈ ਚੈਨ ਨੂੰ ਸਪਲਾਈ ਚੇਨ ਨੂੰ ਬ੍ਰੇਕ ਕਰਨ ਨੂੰ ਜਾਂ ਪਿੰਡਾਂ ਦੇ ਵਿੱਚ ਆ ਕੇ ਇਕੱਲੇ-ਇਕੱਲੇ ਬੰਦੇ ਇਕੱਲੇ-ਇਕੱਲੇ ਘਰਾਂ ਨੂੰ ਜਿਹੜੇ ਇਹਦੇ 'ਚ ਇਨਵੋਲਡ ਹਨ ਉਹਨਾਂ ਨੂੰ ਤੇ ਸਾਰੇ ਪਹਿਲੂਆਂ ਤੇ ਕੰਮ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਜਿੱਦਾਂ-ਜਿੱਦਾਂ ਕਾਰਵਾਈ ਹੋएगी ਉਹ ਤੁਹਾਨੂੰ ਅਸੀਂ ਤੁਹਾਡੇ ਨਾਲ ਅਸੀਂ ਮੀਡੀਆ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਸਰ ਇਹ ਕੋਟ ਵਾਲੇ ਦਾ ਕੇ ਦੇਖੋ ਜਿਸ ਤਰ੍ਹਾਂ ਕੋਈ ਜਿੱਕੇ ਚੰਨਾ ਕੋਈ ਪਤੀ ਹੈ ਦੇਖੋ ਇੱਕ ਨਾ ਬਲਵਿੰਦਰ ਪਿੱਛੇ ਜੇ ਦੋਵੇਂ ਮੈਂ ਜੁਆਇਨ ਕੀਤਾ ਸੀ ਉਸੇ ਦਿਨ ਦੀ ਗੱਲ ਹੈ ਬਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਸੀਗਾ ਉਹਦੀ ਡੈਥ ਹੋ ਗਈ ਸੀ ਤੇ ਉਹ ਕਿਤੇ ਨਾ ਕਿਤੇ ਡਰਗ ਵਗਰਾ ਲੈਂਦਾ ਹੋਣਾ ਪਿੱਛੇ ਜੇ ਤੋਂ ਉਸ ਤੋਂ ਕੋਈ ਬਿਮਾਰ ਹੋ ਗਿਆ ਸੀਗਾ ਜਿਸ ਕਰਕੇ ਉਹਦੀ ਡੈਥ ਹੋ ਗਈ ਤੇ ਉਹਦੀ ਮਾਤਾ ਦੇ ਬਿਆਨ ਤੇ ਅਸੀਂ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਤੇ ਟੋਟਲ ਤਿੰਨ ਬੰਦੇ ਸੀਗੇ ਜਨਾ ਦੇ ਨਾਮ ਸੀਗੇ ਇੱਕ ਬੂਟਾ ਸਿੰਘ ਸੀਗਾ ਤੇ ਹੋਰ ਬੰਦੇ ਦੋ ਹੋਰ ਸੀਗੇ ਤਿੰਨਾ ਤਿੰਨਾ ਦੇ ਤਿੰਨਾ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਨੇ ਤੇ ਸਾਡੀ ਹਿਰਾਸਾ ਹਿਰਾਸਾ ਸੱਚੀ ਇਹ ਪਿੰਡ ਵਾਲਿਆਂ ਤੋਂ ਲੋ ਹੁਣ ਕੀ ਜੀ ਰਿਸਪਾਂਸ ਜੀ ਪਿੰਡ ਵੱਲੋਂ ਬੜੀ ਇੱਕ ਪੋਜ਼ਿਟਿਵ ਪਿੰਡ ਦੇ ਵਿੱਚ ਇੱਕ ਮੈਸੇਜ ਹੈ ਤੇ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਹੈ ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈ ਤੇ ਜਿਹੜੇ ਮਾਤਾ ਜੀ ਹੈਗੀਆਂ ਉਹਨਾਂ ਨਾਲ ਵੀ ਤੇ ਪਰਿਵਾਰ ਨਾਲ ਵੀ ਤੇ ਹੋਰ ਵੀ ਪਿੰਡ ਵਾਲਿਆਂ ਨਾਲ ਬੜਾ ਇੱਕ ਚੰਗਾ ਰਾਬਤਾ ਹੈ ਤੇ ਇੱਕ ਬੜਾ ਪੋਜ਼ਿਟਿਵ ਮੈਸੇਜ ਪਿੰਡ ਦੇ ਵਿੱਚ ਗਿਆ ਹੈ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ ਐਂਡ ਜੰਗੀ ਪੱਧਰ ਤੇ ਇੱਕ ਵਾਰ ਲਾਈਕ ਸਿਚੁਏਸ਼ਨ ਨੂੰ ਲੈ ਕੇ ਆਪਾਂ ਡਰੱਗਸ ਦੇ ਖਿਲਾਫ ਵੀ ਆਰ ਆਲਰੇਡੀ ਵਰਕਿੰਗ ਔਨ ਇਟ ਤੇ ਬਿਲਕੁਲ ਵੀ ਅਸੀਂ ਇਹਨੂੰ ਸਫਾਇਆ ਕਰ ਦੇਣਾ ਜੀ ਤਿੰਨੋਂ ਤਿੰਨੋਂ ਰੈਸਟ ਹੋ ਗਏ ਤਿੰਨੋਂ ਗ੍ਰਫਤਾਰ ਹੋ ਗਏ ਠੀਕ ਹੈ ਦੋ ਆ ਦੂਜੀ ਪਹਿਲੇ ਇੱਕ ਵੀਡੀਓ ਵਾਇਰਲ ਹੋਈ ਸੀ ਸਨੇਚਿੰਗ ਦੀ ਕਰ ਉਹਨੂੰ ਪੁਲਿਸ ਨੇ ਬਹੁਤ 2 ਘੰਟੇ ਰਹਿ ਤੱਕਾਂ ਜਦੀ ਚੋਰੀ ਕੱਢ ਲਈ ਜੀ ਐਚੀ ਦੀ ਕਿਸਮ ਹੋਰ ਵੀ ਹੈ ਮੇਰਾ ਵਾਰਡ ਪੁਲਿਸ ਉਹਦੇ ਬਾਰੇ ਜੀ ਦੇਖੋ ਜੀ ਸਨੇਚਿੰਗ ਨੂੰ ਲੈ ਕੇ ਬਿਕੋਜ਼ ਸਾਡੇ ਕੋ ਇੰਡਸਟਰੀਅਲ ਏਰੀਆ ਵੀ ਹੈਗੇ ਸਾਡੇ ਕੋ ਹੋਰ ਪ੍ਰਵਾਸੀ ਵੀ ਨੇ ਤੇ ਕਈ ਵਿਅਕਤੀ ਪਾਰਟਿਕੂਲਰ ਜਦੋਂ ਆਪਣੀ ਸੈਲਰੀ ਲੈ ਕੇ ਆਉਂਦੇ ਆ ਤੇ ਜਾਂ ਫਿਰ ਅਸੀਂ ਦੇਖਦੇ ਹਾਂ ਮੋਬਾਈਲ ਉਹਨਾਂ ਦੇ ਹੱਥੋਂ ਹੁੰਦਾ ਹੈ ਤੇ ਇਸ ਤਰੀਕੇ ਦੀ ਪਿੱਛੇ ਜੇ ਕੁਝ ਵਾਰਦਾਤਾ ਜਿਹੜੀ ਹੈਗੀ ਰਿਪੋਰਟ ਹੋਈਆਂ ਸਾਰੀ ਐਸਐਚਓ ਸਾਹਿਬਾਨ ਨੂੰ ਤੇ ਆਪਣੇ ਜਿੰਨੇ ਜੀਓ ਸਾਹਿਬਾਨ ਨੇ ਸਾਰਿਆਂ ਨੂੰ ਸਖਤ ہدਾਇਤ ਨੇ ਪਿੱਛੇ ਜੇ ਅਸੀਂ ਕਾਰਵਾਈ ਵੀ ਕੀਤੀ ਆ ਤੁਸੀਂ ਦੇਖ ਵੀ ਰਹੇ ਹੋਣੇ ਜ਼ੀਰੋ ਟੋਲਰੈਂਸ ਹੈ ਵੀਲ ਨਾਟ ਟੋਲਰੇਟ ਐਨੀ ਕਾਈਂਡ ਆਫ ਸਨੇਚਿੰਗ ਕਿਉਂਕਿ ਜਿਹੜੇ ਗਰੀਬ ਬੰਦੇ ਆਉਂਦੇ ਆ ਵਿਚਾਰਾ ਕੋਈ ਕੋਈ ਮੋਟਰਸਾਈਕਲ ਤੇ ਆ ਰਿਹਾ ਕੋਈ ਸਾਈਕਲ ਤੇ ਆ ਰਿਹਾ ਸੀ ਉਸਦੇ ਦਰਦ ਨੂੰ ਸਮਝਦੇ ਆ ਤੇ ਬਿਲਕੁਲ ਜੀ ਜ਼ੀਰੋ ਟੋਲਰੈਂਸ ਹੈਗੇ ਸਨੇਚਰ ਐਂ ਜਿਹੜੀ ਹੈ ਥੈਫਟੀ ਆ ਰੋਬਰੀ ਕੋਈ ਵੀ ਇਸ ਤਰੀਕੇ ਦੀ ਵਾਰਦਾਤ ਕਰਦਾ ਹੈ ਬਿਲਕੁਲ ਨਹੀਂ ਅਸੀਂ ਨੂੰ ਬਖਸ਼ਣਾ ਸਾਡੀ ਨਜ਼ਰ ਹੁਣਾਤੇ ਆ ਜੋ ਉਹ ਸਾਡੇ ਹੱਥ ਆएंगे ਬਿਲਕੁਲ ਨਹੀਂ ਅਸੀਂ ਮਾਣੋ ਬਖਸ਼ਣਾ ਠੀਕ ਹੈ ਥੈਂਕ ਯੂ